ਚੋਣਾਂ ਸਿਰ ਤੇ ਨੇ, ਪਰ ਲੋਕ ਆਪਣੇ ਮੁੱਦੇ ਵੀ ਉਠਾ ਰਹੇ ਨੇ। ਪਾਣੀ ਸਾਫ਼ ਨਹੀਂ ਆ ਰਿਹਾ। ਕਿੱਥੋਂ? ਅੰਮ੍ਰਿਤਸਰ ਦੇ ਜਗਦੀਸ਼ ਨਿਵਾਸ ਦੀ ਘਟਨਾ, ਜਿੱਥੇ ਸਹੇਟਾ ਇਲਾਕੇ ਦੇ ਵਿੱਚ ਇੱਕ ਜਗਦੀਸ਼ ਨਿਵਾਸ ਆ, ਜਿੱਥੇ ਸਰਕਾਰੀ ਟੂਟੀਆਂ ਦਾ ਪਾਣੀ ਬੇਹੱਦ ਗੰਦਾ ਆ ਰਿਹਾ, ਜ਼ਹਿਰੀਲਾ ਪਾਣੀ ਆ ਰਿਹਾ, ਜਿਹੜਾ ਸੀਵਰੇਜ ਦਾ ਪਾਣੀ ਮਿਲ ਕੇ ਆ ਰਿਹਾ, ਜਿਸ ਤੋਂ ਬਾਅਦ ਲੋਕਾਂ ਨੇ ਬੋਤਲਾਂ 'ਚ ਭਰ ਕੇ ਇਹ ਜਿਹੜਾ ਲੋਕਾਂ ਨੂੰ ਦਿਖਾਇਆ ਤੇ ਇਹ ਵੀ ਕਿਹਾ ਕਿ ਇੱਥੇ ਦੇ ਜਿਹੜੇ ਜਗਦੀਸ਼ ਸਿੰਘ ਸੰਧੂ ਨੇ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਐਮਐਲਏ ਨੇ, ਅਸੀਂ ਕਈ ਵਾਰ ਉਹਨਾਂ ਨੂੰ ਆਪਣੀ ਸ਼ਿਕਾਇਤ ਵੀ ਦਿੱਤੀ ਹੈ, ਪਰ ਹਜੇ ਤੱਕ ਸਾਡਾ ਜਿਹੜਾ ਇਹ ਗੰਦੇ ਪਾਣੀ ਦਾ ਨਿਬੇੜਾ ਨਹੀਂ ਕੀਤਾ। ਸਾਨੂੰ ਪੀਣ ਯੋਗ ਪਾਣੀ ਸਾਫ਼ ਨਹੀਂ ਆ ਰਿਹਾ, ਅਸੀਂ ਇਹਨਾਂ ਨੂੰ ਕਿਉਂ ਵੋਟਾਂ ਪਾਈਏ? ਲੋਕਾਂ ਨੇ ਵਿਰੋਧ ਵੀ ਕੀਤਾ ਕਿ ਮੂੰਹ ਚੱਕ ਕੇ ਵੋਟਾਂ ਲੈਣ ਤਾਂ ਹਰ ਕੋਈ ਲੀਡਰ ਆ ਜਾਂਦਾ, ਪਰ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ, ਮੁਸੀਬਤਾਂ ਨੇ, ਉਹ ਕੋਈ ਨਹੀਂ ਸੁਣਦਾ। ਇਹ ਵੀਡੀਓ ਅੰਮ੍ਰਿਤਸਰ ਦੀ ਹੈ, ਜਿਸ ਵਿੱਚ ਗੰਦਾ ਪਾਣੀ ਪੀਣ ਨੂੰ ਇਹ ਜਗਦੀਸ਼ ਨਿਵਾਸ ਦੇ ਲੋਕ ਮਜਬੂਰ ਨੇ। ਤਾਂ ਇਹਨਾਂ ਨੇ ਵੀਡੀਓ ਬਣਾ ਕੇ ਸ਼ੇਅਰ ਵੀ ਕੀਤੀ ਹੈ ਤੇ ਸਰਕਾਰਾਂ ਤੇ ਇਹਨਾਂ ਨੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ ਕਿ ਜੇ ਸਾਡਾ ਇਸ ਮਸਲੇ ਦਾ ਹੱਲ ਨਾ ਕੱਢਿਆ ਗਿਆ ਤਾਂ ਅਸੀਂ ਸੰਘਰਸ਼ ਕਰਾਂਗੇ।
ਮੇਰਾ ਨਾਮ ਸਰਬਜੀਤ ਸਿੰਘ ਹਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ।
ਹਾਂਜੀ, ਕੀ ਕਹਿਣਾ ਚਾਹੋਗੇ ਤੇ ਇਲਾਕੇ ਦਾ ਕੀ ਨਾਂ ਹੈ ਜਿਹੜਾ ਤੁਸੀਂ ਬੋਲਾ ਪਾਣੀ ਪੀਂਦੇ, ਕੀ ਕਾਰਨ ਕੀ ਹੈ?
ਇਹ ਇਲਾਕਾ ਜਗਦੀਸ਼ ਨਿਵਾਸ ਜਿਹੜਾ ਸਭ ਤੋਂ ਪੁਰਾਣਾ ਮਹੱਲਾ ਹੈ ਇਸ ਛੇਹਰਟੇ ਦਾ, ਤੇ ਨਾਲ ਦੀ ਨਾਲ ਪੇਚਾਂ ਵਾਲਾ, ਜਾਪਾਨੀ ਮਿੱਲ, ਭੱਲਾ ਕਲੋਨੀ, ਭੱਲਾ ਗਲੀ ਤੇ ਹੋਰ ਵੀ ਆਜ਼ਾਦ ਰੋਡ ਦੇ ਇਲਾਕੇ ਜਿਹੜੇ ਇਸ ਵੇਲੇ ਇਸ ਗੰਦੇ ਪਾਣੀ ਦੀ ਮਾਰ ਹੇਠ ਆ। ਇਹ ਸਰਕਾਰ ਨੇ ਇੰਨਾ ਬਦਲਾਅ ਲਿਆਤਾ ਵੀ ਜਿੱਥੇ ਅਸੀਂ ਸਾਫ਼ ਸੁਥਰਾ ਪਾਣੀ ਪੀਂਦੇ ਸੀ, ਪਹਿਲੀਆਂ ਸਰਕਾਰਾਂ ਵਾਲੀ ਦੀ ਇਹ ਗੱਲ ਕਹਿੰਦੇ ਵੀ ਖਾਮੀਆਂ ਆਪਾਂ ਅਸੀਂ ਮੰਨਦੇ ਹਾਂ। ਜੇ ਅਸੀਂ ਪਹਿਲਾਂ ਪਹਿਲੀਆਂ ਸਰਕਾਰਾਂ ਦੀ ਖਾਮੀ ਸੀ, ਅਸੀਂ ਚੁਣਿਆ ਤੁਹਾਨੂੰ ਇਸ ਕਰਕੇ ਵੀ ਸਾਨੂੰ ਸੁੱਖ ਸਹੂਲਤਾਂ ਮਿਲਣਗੀਆਂ, ਸਾਡੇ ਲੋਕਾਂ ਦੀ ਜਿਹੜੀ ਆ ਕਿਤੇ ਗੱਲ ਸੁਣੀ ਜਾਊਗੀ, ਪਰ ਇਹ ਸਰਕਾਰ ਨੇ ਉਹਨਾਂ ਤੋਂ ਵੀ ਗਾਂਹ ਜੱਗੋਂ ਤੇਰਵੀਂ ਕਰਤੀ। ਇਹਨਾਂ ਨੇ ਇਹਨਾਂ ਨੇ ਸਾਡੇ ਹੱਥਾਂ 'ਚ ਗੰਦਾ ਪਾਣੀ ਦੇ ਦਿੱਤਾ। ਅੱਜ ਅਸੀਂ ਰੋਜ਼ ਦਾ ਢਾਈ ਤਿੰਨ ਸੌ ਰੁਪਏ ਦਾ ਜਿਹੜਾ ਵਾ ਘਰ ਪਾਣੀ ਜਿਹੜਾ ਬਾਹਰੋਂ ਮੰਗਾ ਕੇ ਪੈਸਿਆਂ ਦਾ ਮੁੱਲ ਪਾਣੀ ਆਪਾਂ ਪੀ ਰਹੇ ਹਾਂ ਢਾਈ ਤਿੰਨ ਸੌ ਰੁਪਏ ਦਾ।
ਪਰ ਜਿਹੜਾ ਬੰਦਾ ਚਾਰ ਸੌ ਦਿਹਾੜੀ ਲੈਂਦਾ ਵਾ, ਉਹ ਕਿਸ ਤਰ੍ਹਾਂ ਗੁਜ਼ਾਰਾ ਕਰੂ ਪਰਿਵਾਰ ਦਾ? ਪਾਣੀ ਲਿਆਊਗਾ ਕਿ ਜਾਂ ਘਰੇ ਰਾਸ਼ਨ ਪਾਊਗਾ?
ਸਰਕਾਰ ਨੂੰ ਇਹਨਾਂ ਕੀ ਮਤਲਬ ਆ? ਉਹ ਤੇ ਆਪਣੀ ਜਿੱਥੇ ਉਹ ਦੋ ਵਕਤ ਦੀ ਰੋਟੀ ਕਮਾਉਣ ਲਈ ਘਰੋਂ ਜਾਂਦਾ, ਜਿੰਨੀ ਅੱਜ ਗਰਮੀ ਆ ਤੇ ਪਾਣੀ ਮੁੱਖ ਲੋੜ ਆ ਸਾਡੀ, ਪਾਣੀ ਮੁੱਖ ਲੋੜ ਆ ਤੇ ਪਾਣੀ ਜਿਹੜਾ ਫ੍ਰੀ ਆਫ ਕੋਸਟ ਹੋਣਾ ਚਾਹੀਦਾ। ਕਾਰਪੋਰੇਸ਼ਨ ਦੇ ਅੰਡਰ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਬੜੀ ਘੱਟ ਜਿਹੜੀ ਕੀਮਤ ਲਗਾਈ ਜਾਂਦੀ ਹੈ ਤੇ ਲੋਕਾਂ ਦੇ ਹੱਥਾਂ 'ਚ ਸਾਫ਼ ਸੁਥਰੀ ਚੀਜ਼ ਦੇਣੀ ਸਰਕਾਰ ਦਾ ਜਿਹੜਾ ਪਹਿਲ ਦੇ ਆਧਾਰ ਤੇ ਕੰਮ ਹੈ। ਪਰ ਹਾਲੇ ਤੱਕ ਇਹਨਾਂ ਦਾ ਪ੍ਰਸ਼ਾਸਨ ਜਿਹੜਾ ਵਾ, ਇਹਨਾਂ ਦਾ ਸ਼ਾਸਨ ਤੇ ਜਿਹੜਾ ਇਹਨਾਂ ਦਾ ਕਾਰਪੋਰੇਸ਼ਨ ਆ, ਹਾਲੇ ਤੱਕ ਉਹਨਾਂ ਦਾ ਹੀ ਕੋਈ ਪ੍ਰਬੰਧ ਨਹੀਂ ਹੈ ਤੇ ਲੋਕਾਂ ਦਾ ਪ੍ਰਬੰਧ ਕੀ ਕਰਨਗੇ? ਇਸ ਵੇਲੇ ਹਾਲਾਤ ਬਹੁਤ ਮਾੜੇ ਆ, ਸਾਡੇ ਲੋਕਾਂ 'ਚ ਬਿਮਾਰੀ ਫੈਲ ਗਈ ਆ, ਸਾਡੇ ਲੋਕ ਜਿਹੜੇ ਮਰਨ ਦੀ ਕਗਾਰ ਤੇ ਆ, ਕਿਡਨੀਆਂ ਲੋਕਾਂ ਦੀਆਂ ਫੇਲ ਹੁੰਦੀਆਂ। ਮੈਨੂੰ ਤਾਂ ਲੱਗਦਾ ਜਸਵੀਰ ਸਿੰਘ ਐਮਐਲਏ ਨੇ ਜਿਹੜਾ ਵਾ ਕਿਤੇ ਹਸਪਤਾਲਾਂ ਨਾਲ ਠੇਕਾ ਕਰ ਲਿਆ ਵੀ ਮੈਂ ਪਾਣੀ ਸਾਫ਼ ਨਹੀਂ ਕਰਦਾ, ਤੁਸੀਂ ਹਸਪਤਾਲਾਂ ਦੇ ਰੇਟ ਵਧਾ ਦਿਓ ਤੇ ਮੇਰਾ ਜਿਹੜਾ ਮਹੀਨਾ ਮੈਨੂੰ ਪਹੁੰਚਾ ਦਿਓ, ਕਿਉਂਕਿ ਇਹ ਮਹੀਨਾ ਖਾਨ 'ਚ ਬੜਾ ਸ਼ਾਤਰ ਆ ਇਹ ਐਮਐਲਏ। ਇੱਕ ਕਰੋੜ ਪੈਂਹਠ ਲੱਖ ਰੁਪਈਆ ਇਹ ਪਿਛਲੀ ਦੀ ਭੰਗੜਾ ਪਾਉਂਦਾ ਸੀ ਸੜਕਾਂ ਤੇ। ਯਾਦ ਹੈ ਤੁਹਾਨੂੰ ਪਿਛਲੀ ਗਰਮੀ ਜਦੋਂ ਅਸੀਂ ਧਰਨਾ ਲਾਇਆ ਸੀ ਲਗਾਤਾਰ, ਅਸੀਂ ਪਾਣੀ ਲਈ ਲੜ ਰਹੇ ਇੱਕ ਬੜੀ ਛੋਟੀ ਚੀਜ਼ ਲਈ, ਤੇ ਸਾਡੀ ਸਭ ਤੋਂ ਅਹਿਮ ਚੀਜ਼ ਇਹ ਆ ਪਾਣੀ, ਇਹਦੇ ਲਈ ਆਪਾਂ ਵੱਡੀਆਂ ਲੜਾਈਆਂ ਲੜ ਰਹੇ ਹਾਂ ਪਾਣੀ ਲਈ। ਬਾਕੀ ਤਾਂ ਜਿਹੜੀ ਇਹ ਕਹਿੰਦੇ ਬਦਲਾਅ ਲਿਆਵਾਂਗੇ ਅਸੀਂ, ਬੜੀਆਂ ਸੁੱਖ ਸਹੂਲਤਾਂ ਤੁਹਾਨੂੰ ਦੇ ਦਿਆਂਗੇ, ਬੀਬੀਆਂ ਨੂੰ ਆਹ ਕਰ ਦਿਆਂਗੇ, ਸਾਨੂੰ ਸਾਫ਼ ਪਾਣੀ ਦੇ ਦੇਣ ਨਾ, ਤੇ ਸਾਡੀ ਜ਼ਿੰਦਗੀ ਜਿਹੜੀ ਨਰਕ ਚੋਂ ਬਾਹਰ ਨਿਕਲ ਜੂਗੀ। ਚਿਕਨ ਗੁਨੀਆ ਨਾਲ ਪਿਛਲੇ ਸਾਲ ਦੇ ਵਿੱਚ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਮੰਜਿਆਂ ਤੇ ਪਏ ਤੇ ਲੱਖਾਂ ਰੁਪਈਆ ਜਿਹੜੇ ਵਿਚਾਰੇ ਦਿਹਾੜੀ ਡੱਪਾ ਕਰਦੇ, ਕਰਜ਼ਾ ਚੁੱਕ ਚੁੱਕ, ਹਾਲੇ ਤੱਕ ਕਰਜ਼ਾ ਨਹੀਂ ਲੱਥਿਆ ਉਹਨਾਂ ਦਾ, ਡੇਲੀ ਬੇਸ ਤੇ ਪੈਸੇ ਚੁੱਕ ਚੁੱਕ ਕੇ ਉਹਨਾਂ ਆਪਣੇ ਉੱਤੇ ਲਾਇਆ ਚਾਰ ਚਾਰ ਜੀਆਂ ਤੇ।
ਹੂੰ ਹੂੰ
ਤੇ ਉਹ ਸਰਕਾਰ ਉਦੋਂ ਆਪਣੀ ਕਰਨੀ ਕਤਰਾ ਗਈ ਸੀ। ਤੇ ਇਸ ਲਈ ਜਿਹੜੀ ਹੁਣ ਬਿਮਾਰੀ ਫੈਲਣੀ ਆ ਤੇ ਜਿਹੜੇ ਬੰਦੇ ਬਿਮਾਰ ਹੋਣਗੇ, ਐਮਐਲਏ ਦੇ ਬੂਹੇ ਅੱਗੇ ਬਿਠਾ ਕੇ ਆਵਾਂਗੇ, ਬਿਠਾ ਕੇ ਆਵਾਂਗੇ ਉਹਨਾਂ ਨੂੰ, ਜਸਵੀਰ ਸਿੰਘ ਸੰਧੂ ਦੇ, ਕਿਉਂਕਿ ਉਹ ਜ਼ਿੰਮੇਵਾਰੀ ਉਹਦੀ ਬਣਦੀ ਆ, ਪਰ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਉਹਨੇ ਇਲਾਕੇ ਦਾ ਕੱਖ ਨਹੀਂ ਸਵਾਰਿਆ।
ਕਿਹੜੇ ਐਮਐਲਏ ਦੇ?
ਇਸ ਲਈ ਸਾਡੇ ਇਲਾਕੇ ਦਾ ਬੇੜਾ ਗਰਕ ਹੋ ਗਿਆ।
ਵੋਟਾਂ ਨੇੜੇ ਆ ਰਹੀਆਂ, ਲੀਡਰਾਂ ਫਿਰ ਤੁਹਾਡੇ ਬੂਹੇ ਅਗਾੜੀ ਆਉਣਾ, ਕੀ ਕਹਿਣਾ ਚਾਹੋਗੇ?
ਮੈਂ ਨਾ ਲੀਡਰ ਹੋਣ, ਜੀ ਆਇਆਂ ਨੂੰ ਆਉਣ, ਸਾਡੇ ਇਸ ਮਹੱਲੇ 'ਚ ਵੜਿਆ ਹੀ ਨਹੀਂ।
ਹੂੰ
ਆਵੇ, ਆਹੀ ਪਾਣੀ ਪਿਆਉਣਾ ਉਹਨੂੰ, ਉਹਦੇ ਸਿਰ 'ਚ ਪਾਉਣਾ, ਉਹਨੂੰ ਪਿਆਉਣਾ ਇਹ ਪਾਣੀ ਵੀ ਇਹ ਪੀ ਕੇ ਤੇ ਫਿਰ ਸਾਡੇ ਕੋਲ ਵੋਟ ਮੰਗੀ।
ਹੂੰ
ਤੇ ਗੋਡੇ ਗੋਡੇ ਜਿਹੜੀ ਮੁਸ਼ਕ ਆਉਂਦੀ ਆ, ਇੱਥੋਂ ਨਵਾ ਕੇ ਜਿੰਨੇ ਵੀ ਨਾਲ ਮੰਗਣ ਆਉਣਗੇ ਇਹਦੇ ਚੇਲੇ ਚਪਟੇ, ਨਵਾ ਕੇ ਇੱਥੋਂ ਭੇਜਾਂਗੇ ਇਸ ਪਾਣੀ ਨਾਲ ਤੇ ਨਾਲੇ ਪਿਆ ਕੇ ਰਜਾ ਕੇ ਪਾਣੀ ਨਾਲ। ਇਹ ਸ਼ਿਕੰਜਵੀ ਵਰਗਾ ਰੰਗ ਹੋਇਆ, ਸ਼ਿਕੰਜਵੀ ਪਿਆ ਕੇ ਭੇਜਾਂਗੇ ਉਹਨਾਂ ਨੂੰ।
ਠੀਕ। ਹਾਂਜੀ ਆਂਟੀ, ਕੀ ਨਾਮ ਤੁਹਾਡਾ?
ਗੁਰਚਰਨ ਕੌਰ।
ਕਿਹੜੇ ਇਲਾਕੇ 'ਚ ਹੋ?
ਅਸੀਂ ਜਗਦੀਸ਼ ਨਿਵਾਸ ਮਹੱਲੇ 'ਚ।
ਕੀ ਮੁਸ਼ਕਲ ਕੀ ਆ ਰਹੀ ਤੁਹਾਨੂੰ ਅੱਜ?
ਇੱਥੇ ਪਾਣੀ ਬਹੁਤ ਗੰਦਾ ਆਣ ਡਿਆ, ਵੇਖੋ ਲੋਕਾਂ ਦੀ ਕੀ ਹਾਲਤ ਹੈਗੀ ਆ। ਪਾਣੀ ਲੋਕ ਬਾਹਰੋਂ ਭਰ ਭਰ ਲਿਆਉਣਾ ਪੈਣ ਡਿਆ ਵਾ। ਇਹ ਬੱਚਿਆਂ ਨੂੰ ਪਾਣੀ ਪਿਆਲ- ਪਿਲਾਉਣ ਵਾਲਾ, ਇਹਨਾਂ ਨੂੰ ਤੇ ਹੱਥ ਲਾਉਣ ਨੂੰ ਨਹੀਂ ਦਿਲ ਕਰਨ ਡਿਆ, ਇੰਨੀ ਗੰਦੀ ਸਮੈਲ ਆਣ ਡਈ ਆ। ਚਾਰ ਵਾਰ ਅਸੀਂ ਇਹਨਾਂ ਨੂੰ ਕਿਹਾ ਵਾ, ਕੌਂਸਲਰ ਨੂੰ ਵੀ, ਆਪ ਪਾਰਟੀ ਵਾਲਿਆਂ ਨੂੰ ਵੀ, ਕੋਈ ਗੱਲ ਸੁਣਦਾ ਹੀ ਨਹੀਂ ਆ।
ਕਿਹਨਾਂ ਨੂੰ? ਇਲਾਕਾ ਕਿਹਦਾ ਇੱਕ ਐਮਐਲਏ ਦਾ?
ਇਹ ਐਮ ਐਲ ਏ ਦਾ ਹੈ, ਕੌਂਸਲਰ ਦਾ ਹੈ, ਉਂਝ ਇਲਾਕਾ ਤੇ ਆ ਅਰਵਿੰਦ ਦਾ, ਪਰ ਕੋਈ ਗੱਲ ਨਹੀਂ ਸੁਣਦੇ।
ਕਿਹੜੇ ਦਾ? ਹੂੰ
ਤੇ ਫਿਰ ਅਸੀਂ ਨਹੀਂ ਤੇ ਧਰਨੇ ਹੀ ਦੇਣੇ, ਫਿਰ ਹੋਰ ਕੀ ਕਰੀਏ ਅਸੀਂ? ਬੱਚੇ ਅੱਗੇ ਚਿਕਨ ਗੁਨੀਆ ਇੰਨਾ ਲੋਕਾਂ ਨੂੰ ਉਹਨਾਂ ਨੇ ਪਰੇਸ਼ਾਨ ਕੀਤਾ, ਤੇ ਆਹ ਜੇ ਲੋਕਾਂ ਦੇ ਲੀਵਰ ਫੇਲ ਹੋ ਗਏ ਤੇ ਸਰਕਾਰ ਕਰੂ ਕੀ?
ਹਲਕੇ ਦਾ, ਇਸ ਇਲਾਕੇ ਦਾ ਐਮਐਲਏ ਕੌਣ ਤੁਹਾਡੇ ਦਾ?
ਇਹਦਾ ਜ਼ਿੰਮੇਵਾਰ ਕੌਣ ਆ? ਐਮ ਐਲ ਏ ਜਸਬੀਰ ਸੰਧੂ।
ਹੂੰ ਕਦੀ ਆਇਆ ਇਲਾਕੇ 'ਚ ਕਦੀ?
ਨਾ, ਆਮ ਪਾਰਟੀ ਦਾ ਹੈ।
ਆ ਕਿੰਨ
ਕੋਈ ਨਹੀਂ ਆਇਆ। ਆਹ ਕਿੰਨੇ ਸੀਵਰ ਸਾਰੇ ਖਰਾਬ ਹੋਏ ਪਏ, ਕਿੰਨੀ ਵਾਰ ਅਸੀਂ ਕਿਹਾ, ਕੋਈ ਸੁਣਦਾ ਹੀ ਨਹੀਂ।
ਕਿੰਨੇ ਦਿਨ ਹੋ ਗਿਆ ਪਾਣੀ ਖਰਾਬ ਹੁੰਦਿਆਂ ਨੂੰ?
ਇਹਨਾਂ ਨੂੰ ਪੰਜ ਦਿਨ ਹੋ ਗਏ ਅੱਜ।
ਤੇ ਕਿਸ ਤਰ੍ਹਾਂ ਫਿਰ ਤੁਸੀਂ ਅਹ, ਪਾਣੀ ਦਾ ਸਾਰ ਦੇ ਕਿਸ ਤਰ੍ਹਾਂ ਕਰਦੇ ਆ?
ਪਾਣੀ ਅਸੀਂ ਇਸ ਤਰ੍ਹਾਂ ਹੀ ਲੋਕਾਂ ਕੋਲ ਲੈ ਕੇ ਤੇ ਸਾਰੀ ਦਾ ਬਾਹਰੋਂ ਲੈ ਆਈਦਾ ਵਾ ਪਾਣੀ, ਨਹੀਂ ਤੇ ਬੋਤਲਾਂ ਲਿਆਈ ਦੀਆਂ ਵੱਡੀਆਂ ਪਾਣੀ ਦੀਆਂ।
ਇੱਕ ਹਫ਼ਤਾ ਹੋ ਗਿਆ ਪਾਣੀ ਗੰਦੇ ਨੂੰ, ਕਿਉਂ ਨਹੀਂ ਅਜੇ ਤੱਕ ਕਿਸੇ ਨੇ ਸਾਰ ਲਈ ਇੱਥੇ?
ਹਾਂ, ਇੱਕ ਨਹੀਂ ਕੋਈ ਸਾਰ ਨਹੀਂ ਲਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਨੀ, ਉਹ ਆ ਕੇ ਵੇਖਣ ਤੇ ਸਹੀ, ਇੱਥੋਂ ਲਾ ਕੇ ਦਾ ਪਹਿਲਾਂ ਆ ਕੇ ਤੇ ਹਾਲ ਵੇਖਣ ਕੀ ਆ। ਛੋਟੇ ਛੋਟੇ ਲੋਕਾਂ ਦੇ ਬੱਚੇ ਆ,
ਠੀਕ ਹੈ ਜੀ, ਕੱਟ ਲਓ।
ਕਾਲਾ ਪਾਣੀ ਆਣ ਡਿਆ ਵਾ।
ਠੀਕ ਹੈ, ਕੀ ਨਾਂ ਜੇ ਤੇ ਕੀ ਕਹਿਣਾ ਚਾਹੋਗੇ ਤੁਹਾਡੇ ਇਲਾਕੇ?
ਹਾਂਜੀ, ਸ਼ਵੇਤਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡਾ ਪਾਣੀ ਇਲਾਕੇ ਦਾ ਬਹੁਤ ਜ਼ਿਆਦਾ ਗੰਦਾ, ਇਹਨੂੰ ਸਾਫ਼ ਕੀਤਾ ਜਾਵੇ। ਸਾਨੂੰ ਬਹੁਤ ਮੁਸ਼ਕਿਲ ਆ ਰਹੀ ਹੈ ਪੀਣ 'ਚ, ਬਰੱਸ਼, ਬਹੁਤ ਬੱਚੇ ਬਿਮਾਰ ਹੋ ਰਹੇ ਆ, ਲੂਜ ਮੋਸ਼ਨ ਲੱਗ ਰਹੇ ਨੇ ਤੇ ਸਾਡੀ ਇਹੀ ਸੁਣਵਾਈ ਹੈ ਕਿ ਇਹਨੂੰ ਜਲਦੀ ਜਲਦੀ ਸੀਵਰੇਜ ਵਗੈਰਾ ਸਾਫ਼ ਕੀਤੇ ਜਾਣ।
ਹੂੰ ਇਹ ਇਲਾਕਾ ਕਿਹੜਾ ਪੈਂਦਾ ਇਹ?
ਹਾਂਜੀ, ਜਸਬੀਰ ਸਿੰਘ ਸੰਧੂ ਦਾ, ਸੰਧੂ ਸੰਧੂ ਦਾ ਜਗਦੀਸ਼ ਨਿਵਾਸ ਛੇਹਰਟਾ।
ਹਾਂ, ਤੇ ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ ਇਹ?
ਹਾਂਜੀ, ਇੱਕ ਹਫ਼ਤਾ ਹੋ ਗਿਆ। ਹਾਂਜੀ, ਹੁਣ ਬਹੁਤ ਜ਼ਿਆਦਾ ਗੰਦਾ ਹੈ।
ਤੇ ਜਿਵੇਂ ਗਰਮੀ ਆ ਵਾ, ਪਾਣੀ ਤੇ ਇੰਨਾ ਵਰਤਣਾ ਫਿਰ ਕਿਸ ਤਰ੍ਹਾਂ ਇਸਤੇਮਾਲ ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਬਸ ਇੱਦਾਂ ਹੀ ਆ, ਬਾਹਰੋਂ ਲੈ ਕੇ ਆ ਰਹੇ ਆ, ਬਾਹਰੋਂ ਮੁੱਲ ਤੋਂ ਪਾਣੀ ਲੈ ਰਹੇ ਹਾਂ, ਕਦੀ ਕਿਤੇ ਜਾ ਰਹੇ ਹਾਂ ਪਾਣੀ ਲੈਣ, ਕਦੀ ਕਿਤੇ ਦੂਰੋਂ ਕਨਵੈਂਸ 'ਤੇ ਲੈ ਕੇ ਆ ਰਹੇ ਹਾਂ ਬਾਲਟੀਆਂ ਭਰ ਕੇ।
ਹੁਣ ਕੀ ਕਹਿਣਾ ਚਾਹੋਗੇ, ਵੋਟਾਂ ਨੇੜੇ ਆ ਗਈਆਂ, ਲੀਡਰਾਂ ਫਿਰ ਤੁਹਾਡੇ ਘਰਾਂ 'ਚ ਆਉਣਾ ਵਾ ਵੋਟਾਂ ਲੈਣ ਵਾਸਤੇ।
ਹਾਂਜੀ, ਬਸ ਵੋਟਾਂ ਲੈਣਾ ਟਾਈਮ ਆ ਗਿਆ, ਬਸ ਆਉਣਗੇ, ਹੱਥ ਜੋੜਨਗੇ ਤੇ ਬਸ ਠੀਕ ਆ। ਜਿੰਨਾ ਕੁ ਉਹਨਾਂ ਨੂੰ ਮਤਲਬ ਆ ਵੋਟਾਂ ਲੈ ਕੇ ਤੇ ਬਸ ਨਜ਼ਰ ਨਹੀਂ ਆਉਂਦੇ, ਬਾਅਦ ਵਿੱਚ ਆ ਕੇ ਦੇਖਦੇ ਨਹੀਂ ਕੀ ਸਾਨੂੰ ਜ਼ਰੂਰਤ ਆ, ਕੀ ਨਹੀਂ ਜ਼ਰੂਰਤ।
ਕੋਈ ਸਵਾਲ ਕਰੋਗੇ ਉਹਨਾਂ ਨੂੰ ਜੋ ਵੋਟਾਂ ਪਾਉਣ ਆਉਣਗੇ?
ਹਾਂਜੀ, ਜ਼ਰੂਰ ਕਰਾਂਗੇ।
ਕੀ ਕਹੋਗੇ?
ਇਹੀ ਕਰਾਂਗੇ ਕਿ ਆ ਕੇ ਗਲੀਆਂ ਸਹੀ ਕਰਨ, ਸੀਵਰੇਜ ਦਾ ਪਾਣੀ ਸਹੀ ਕਰਨ, ਕੁਛ ਬੱਚਿਆਂ ਦੀ ਸਿੱਖਿਆ ਲਈ ਕੋਈ ਸਾਨੂੰ ਸਹੂਲਤਾਂ ਦੇਣ, ਬਸ ਇਹੀ।
ਹੂੰ।
ਨੌਕਰੀ ਵਗੈਰਾ, ਜਿਹੜੇ ਸਾਡੇ ਵਰਗੇ ਬੇਰੁਜ਼ਗਾਰ ਆ ਉਹਨਾਂ ਨੂੰ ਰੁਜ਼ਗਾਰ ਦੇਣ, ਇਹ ਜ਼ਰੂਰ ਕਰਾਂਗੇ। ਹਾਂਜੀ।
ਤਾਂ ਉੱਥੇ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਜਗਸੀਰ ਸਿੰਘ ਜਿਹੜਾ ਐਮਐਲਏ ਆ, ਅਸੀਂ ਉਸ ਦੇ ਘਰ ਦਾ ਘਿਰਾਓ ਕਰਾਂਗੇ। ਅਸੀਂ ਬਹੁਤ ਬਹੁਤ ਵਾਰ ਸ਼ਿਕਾਇਤ ਦਿੱਤੀ ਹੈ, ਪਰ ਉਹ ਸ਼ਿਕਾਇਤ ਦਾ ਨਿਬੇੜਾ ਕਿਉਂ ਨਹੀਂ ਕੀਤਾ ਜਾ ਰਿਹਾ? ਵੋਟਾਂ ਲੈਣ ਤਾਂ ਹਰ ਕੋਈ ਆ ਜਾਂਦਾ, ਪਰ ਸਾਡੀ ਜਿਹੜੀਆਂ ਦਿੱਕਤਾਂ ਨੇ, ਬੱਚਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ ਗੰਦਾ ਪਾਣੀ ਪੀਣ ਕਰਕੇ, ਇਹ ਦਿੱਕਤਾਂ ਦੂਰ ਨਹੀਂ ਕੀਤੀਆਂ ਜਾ ਰਹੀਆਂ। ਜੇ ਸਰਕਾਰ ਨੇ ਜਾਂ ਐਮਐਲਏ ਨੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਸੰਘਰਸ਼ ਕਰਾਂਗੇ, ਤਗੜਾ ਵਿਰੋਧ ਕਰਾਂਗੇ ਤੇ ਐਮਐਲਏ ਜਸਵੀਰ ਸਿੰਘ ਦਾ ਘਰ ਘੇਰ ਕੇ ਪ੍ਰਦਰਸ਼ਨ ਕੀਤਾ ਜਾਵੇਗਾ।